ਅੱਜ ਮਿੱਤਰੋ ਪਿੰਡ ਮਹਿਣੇ ਦੇ ਵਿੱਚ ਖੜੇ ਆ, ਜਿਹੜੇ ਕਿਸਾਨ ਭਰਾਵਾਂ ਦੀਆਂ ਪਨੀਰੀਆਂ ਨਹੀਂ ਉੱਗਰੀਆਂ ਨਾ, ਤੇ ਅੱਜ ਬਾਈ ਨਾਲ ਮਿਲਾਉਣੇ ਆ। ਬਾਈ ਕੋਲੇ ਹਰ ਤਰ੍ਹਾਂ ਦੀ ਪਨੀਰੀ ਮਿਲ ਜੂ। ਹਾਂਜੀ ਬਾਈ, ਕੀ ਹਾਲ ਆ?
ਵਧੀਆ ਵੀਰੇ, ਵਧੀਆ।
ਠੀਕ ਠਾਕ?
ਠੀਕ ਠਾਕ ਹੋ?
ਹਾਂਜੀ ਹਾਂਜੀ ਬਾਈ, ਹਰ ਤਰ੍ਹਾਂ ਦੀ ਮਿਲ ਜੂ ਪਨੀਰੀ?
ਹਰ ਤਰ੍ਹਾਂ ਦੀ ਪਨੀਰੀ ਮਿਲ ਜੂ।
ਠੀਕ ਆ, ਹਰ ਤਰ੍ਹਾਂ ਦੀ ਪਨੀਰੀ ਮਿਲ ਜੂਗੀ ਵੀ ਨਹੀਂ ਕਈ ਵਾਰੀ ਨਹੀਂ ਉੱਗਰੀ ਹਨਾ ਕਈਆਂ ਕਿਸਾਨ ਭਰਾਵਾਂ ਦੀ ਪਨੀਰੀ, ਤੇ ਵੀ ਕਿਹੜੀ ਕਿਹੜੀ ਵੈਰਾਈਟੀ ਆ ਇੱਕ ਅੱਧੀ ਦੱਸ ਦਿਓ ਬਾਈ।
ਜਿਵੇਂ 110 ਹੋ ਗਈ, 31 ਹੋ ਗਈ।
ਹਾਂਜੀ।
ਟੋਟਲ ਕੁੱਲ ਮਿਲਾ ਸਾਰੀਆਂ ਵੈਰਾਈਟੀਆਂ ਤੁਹਾਨੂੰ ਮਿਲ ਜਾਣਗੀਆਂ।
ਠੀਕ ਆ, ਸਾਰੀਆਂ ਮਿਲ ਜਾਣਗੀਆਂ। ਤੇ ਬਾਈ ਰੇਟ ਕਰੋਗੇ ਮਾਣ ਤਾਨ ਜਿਹੜਾ ਸ਼ੇਅਰ ਕਰਕੇ ਆਊ?
ਰੇਟ ਸ਼ੇਅਰ ਕਰੂ, ਤੇਰਾ ਨਾਂ ਲੈ ਕੇ ਜੋ ਮਾਣ ਤਾਨ ਕਰਾਂਗੇ। ਅੱਜ ਤੋਂ 10 ਦਿਨਾਂ ਨੂੰ ਸਾਰੀਆਂ ਬਾਸਮਤੀਆਂ ਮਿਲ ਜਾਣਗੀਆਂ।
ਠੀਕ ਆ ਬਾਈ।
26 ਵੀ ਮਿਲ ਜੂ।
26 ਵੀ ਮਿਲ ਜੂਗੀ।
ਉਹ ਲੇਟ ਮਿਲਣੀ ਆ। ਇਹ ਜਿਹੜੀਆਂ ਅਗੇਤੀਆਂ ਕਿਸਮਾਂ, ਇਹ ਅਗੇਤੀਆਂ ਹੁਣ ਮਿਲ ਜਾਣਗੀਆਂ।
ਅਗੇਤੀਆਂ ਮਤਲਬ ਤਿਆਰ ਹੀ ਆ ਪਨੀਰੀ?
ਤਿਆਰ, ਉਧਰ ਵੀ ਤਿਆਰ ਆ, ਸਾਰੀ ਤਿਆਰ ਆ।
ਠੀਕ ਆ, ਵੀ ਜਿੰਨੀ ਮਰਜ਼ੀ ਲੈ ਜਾਓ।
ਜਿੰਨੀ ਮਰਜ਼ੀ।
ਤੇ ਬਾਈ ਜਿਹੜਾ ਵੀਡੀਓ ਸ਼ੇਅਰ ਕਰਕੇ ਮਾਣ ਤਾਨ ਕਰ ਦਿਓ ਜੇ। ਤੇ ਪਿੰਡ ਦੱਸ ਦੀ ਬਾਈ ਇੱਕ ਵਾਰੀ।
ਪਿੰਡ ਆਪਣਾ ਹੈਗਾ, ਐਡਰੈਸ ਹੈਗਾ ਮੋਗਾ ਲੁਧਿਆਣਾ ਰੋਡ ਤੋਂ ਗੁਰੂਕੁਲ ਸਕੂਲ ਤੋਂ ਇਹ ਕੋਕਰੀ ਕਲਾਂ ਨੂੰ ਰੋਡ ਜਾਂਦਾ ਵਾ।
ਠੀਕ ਆ ਬਾਈ।
ਪਿੰਡ ਮਹਿਣਾ।
ਪਿੰਡ ਮਹਿਣਾ। ਨੰਬਰ ਬੋਲੀਂ ਬਾਈ।
700 ਪੂਰਾ।
ਹਾਂਜੀ।
93 63 160।
ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਣ ਤਾਨ ਕਰਨਾ।
ਗਾਰੰਟੀ ਨਾਲ ਪਨੀਰੀ ਜਾਊਗੀ। ਹਰ ਸਾਲ ਵੇਚਦੇ ਆ, ਪੱਕੇ ਹੀ ਇਹ ਕੰਮ ਕਰਦੇ ਆ।
ਠੀਕ ਆ ਬਾਈ।
ਤੇ ਹਰ ਪੂਰੀ ਵਧੀਆ ਪਨੀਰੀ ਤੁਹਾਨੂੰ ਮਿਲੂਗੀ।
ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਬਾਕੀ ਬਾਈ ਦਾ ਮੋਬਾਈਲ ਨੰਬਰ ਇਹ ਤੇ ਵੀ ਲਿਖਿਆ, ਤੁਸੀਂ ਇੱਥੋਂ ਸੰਪਰਕ ਕਰਕੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਵੀਡੀਓ ਨੂੰ ਕਰ ਦਿਓ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।